ਇੱਕ ਛੱਕਾ ਰਹਿ ਗਿਆ ਹੋਣਾ। ਉਹ ਇੱਕ ਬਾਲ 'ਚ ਇੱਕ ਛੱਕਾ ਬਾਕੀ ਵੀ ਹੋ ਸਕਦਾ।
ਆਹ ਕਦੇ ਬਾਲ ਤੇ ਕਦੇ ਸਾਰਾ ਕੁਝ।
ਲਓ ਸਾਹਮਣੇ, ਓ ਬੱਲੇ ਬੱਲੇ ਬੱਲੇ, ਪੰਦਰਾਂ ਸੌ ਦਾ ਜੇਤੂ ਬਣ ਗਿਆ। ਬੱਲੇ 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 ਬੱਲੇ।
ਹਾਰ ਇਹਨਾਂ ਨੇ ਫੇਰ ਜਾਣਾ ਦੇਖੀ।
ਹਾਂਜੀ, ਕੀ ਹਾਲ ਚਾਲ ਨੇ ਦੋਸਤੋ? I hope ਕਰਦਾ ਸਾਰੇ ਠੀਕ ਹੋਣਗੇ। ਆਪਾਂ ਚੱਲੇ ਗੋਚਰ ਟੂਰਨਾਮੈਂਟ, ਵਧੀਆ ਚੱਲ ਰਿਹਾ ਉੱਥੇ। ਪਹਿਲਾ ਇਨਾਮ ਇਕੱਤੀ ਹਜ਼ਾਰ, ਦੂਆ ਇੱਕੀ ਹਜ਼ਾਰ, ਤੀਆ ਚੌਥਾ ਇਕਵੰਜਾ ਇਕਵੰਜਾ ਸੌ। Man of the series L E D ਅਤੇ ਬੈਸਟਾਂ ਨੂੰ ਪੱਖੇ ਨੇ। ਬਹੁਤ ਵਧੀਆ ਟੂਰਨਾਮੈਂਟ ਹੈ। ਆਪਾਂ ਹੁਣ ਉੱਥੇ ਜਾ ਕੇ ਦਿਖਾਉਂਦੇ ਤੁਹਾਨੂੰ। ਬਾਕੀ ਇਹ ਗੱਲਾਂ ਮਾਰਦੇ ਹੁਣ ਜਾ ਰਹੇ ਆ ਅਤੇ ਵਧੀਆ ਐਨ ਟੂਰਨਾਮੈਂਟ ਦੇਖਣ ਜਾਣਾ ਹੁਣ। ਪਿਆ ਪਿਆ ਇਹਨਾਂ ਨੇ ਮੋਟਰਸਾਈਕਲ ਵੀ ਤੁਹਾਨੂੰ ਦਿਖਾਉਂਦੇ ਉੱਥੇ।
ਕੱਦ ਭਾਵੇਂ ਕੋਈ ਜਿੱਡਾ, ਪਰ ਕੰਮ ਕਹਿੰਦੇ ਸਿਗਨੇਚਰ ਦੀ ਬੋਤਲ ਜਿਹੜਾ ਘਰ ਹੋਇਆ ਕੰਮ ਕਹਿੰਦੇ ਐ ਕੋ ਦੇਖ ਲਓ ਕਦੇ ਐ ਕੋ ਮਾਨ ਨੂੰ ਨਹੀਂ ਹੋਇਆ। ਉਹ ਪੈਂਦਾ ਕਿਤੇ ਬੱਲੇ ਬੱਲੇ ਕਰਾ ਰਿਹਾ ਹੈ। ਵੇ ਕੁੱਟ ਕੁੱਟ ਕੇ ਕਿੱਦਾਂ ਕਰਤਾ ਭਈਆਂ ਦੀ ਪਤੀਲੀ ਵਰਗਾ।
ਆਓ ਬਣ ਗਈ, ਵੱਡੇ ਰਨ ਹੋ ਗਿਆ ਬਾਹਰ, ਇੱਕ ਹੱਥ ਨਾਲ ਕੈਚ। ਉਹ ਪੰਜ ਸੌ ਦਿੱਤਾ ਜਾਣਾ, ਤਾੜੀਆਂ ਜ਼ੋਰਦਾਰ ਮਾਰ ਲਓ ਮੇਰੇ ਵੀਰੋ।
ਲਓ ਪੰਜ ਸੌ ਰੁਪਏ ਇਹਨਾਂ ਕਿਹੜੇ ਜਿਹੜਾ ਫੜੋ ਕੈਚ ਕਰੋ ਇੱਕ ਹੱਥ ਦੇ ਨਾਲ। ਗੱਲਾਂ ਲੱਗ ਰਹੇ ਕਿ ਪੁਰਾਣੇ ਹੋ ਗਿਆ। ਡਾਕਟਰ ਵੀ ਆ ਗਏ ਕਹਿੰਦੇ ਟਾਇਰ ਦੀ ਮੈਂ ਭਲਾ ਵੀ ਸਾਡਾ।
ਐਂ ਆ ਕੇ।
ਲਓ ਸਾਹਮਣੇ, ਕਿਆ ਬਾਤ ਹੈ, ਕਿਆ ਬਾਤ
ਹਾਂ, ਕਿਆ ਉਹ ਬਸ ਬਸ, ਰੋਕੋ ਰੋਕੋ, ਕਿਆ ਬਾਤ ਹੈ, ਹਾਏ ਰੱਬਾ। ਐਂ ਤਾਂ ਕਦੋਂ ਕਾਹ ਨਹੀਂ ਦੇਖ ਲਾ ਸੁੱਖੀ ਕੰਮ ਨਾ ਕਰਨ ਕੀਤੇ ਐਂ ਤਾਂ ਸਾਰੀ ਕਿਤੇ ਪੱਤੇ ਹੋਈ ਹੋਵੇ ਸਾਰੀ। ਉਹ ਤੋਂ ਮੁੰਡਾ ਕਿਤੇ ਵਾਧਾ ਹੈ ਪੈਂਦੀ ਵੱਲੋਂ। ਓ ਹੋ ਹੋ, ਕਿਆ ਬਾਤ ਹੈ,
ਕਿਆ ਬਾਤ ਹੈ। ਆਓ ਜਾਂਦਾ ਦੋ ਸੌ ਹੋਰ।
ਹਾਂ, ਦੋ ਸੌ ਹੋਰ ਹੁੰਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਲਾਸਟ ਬਾਲ ਦੇ ਉਹ ਖੁਸ਼ੀ ਕਹਿੰਦਾ ਪੰਜ ਸੌ ਮੇਰਾ ਪਾ ਦਿਓ।
ਹਾਂ, ਲਓ ਪੈਂਦੀ ਵਾਲੋ, ਬਾਰੇ ਬਾਤ ਤੱਕ ਦੀ ਬਾਲ, ਉਹ ਬਾਲ ਵੀ ਕਿਤੇ ਬਹੁਤ ਹੋ ਗਈ ਮੇਰੇ ਵੀਰੋ।
ਕਹਿੰਦੇ ਤਿਆਰ ਹੈ। ਓ ਬੱਲੇ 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 ਬੱਲੇ, ਜੁੜ ਗਿਆ ਸਿੰਗਲ। ਅਗਲੇ ਬੱਲ ਦਾ ਉਹ ਬਣਨਾ ਤੇ ਬਣਨਾ ਪਤਾ ਨਹੀਂ ਕੀ ਹੈ। ਓਵਰ ਸਮਾਪਤ ਹੈ। ਵੀਹ, ਉੱਨੀ, ਅਠਾਰਾਂ।
ਇੱਕ ਮਿੰਟ ਜੀ, ਬੱਲੇ ਬੱਲੇ, ਲਓ ਪੈਂਦੀ ਵਾਲੋ। ਆ ਏ ਆ ਏ ਆ ਸਵਾਦ ਹੈ, ਆ ਸਵਾਦ ਹੈ, ਆ ਸਵਾਦ ਹੈ। ਉਹ ਬਿੱਲ ਕਰੋ ਚੂ ਚੈ ਚੂ ਚੈ ਚੈ। ਆਓ ਦੇਖਣਾ,
ਆਓ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਹੋਈਆਂ ਜਿਵੇਂ ਲਠੇੜੀ ਵਾਲਾ। ਆਓ ਬਾਕੀ ਬਾਕੀ ਜਿਵੇਂ ਲਠੇੜੀ ਵਾਲਾ ਮਾਮਾ ਕਹਿੰਦਾ ਮਾਜਰੇ ਦੀ ਧਰਤੀ ਦਾ, ਦੂਜੇ ਪਾਸੇ ਪਰਸ
ਏ ਠਾ ਏ ਠਾ ਏ ਠਾ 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 ਹਾਂ, ਫੜਾ ਫੜਾ ਦੋ ਹੋਰ ਫੜਾ ਹੋਈ ਭਈਆ ਦੇਖ ਲੈ।
ਹੋਈ ਪਈ ਆ।
ਐ ਤਾਂ ਦੋ ਹਜ਼ਾਰ ਦਾ ਛੱਕਾ ਜਿਹੜਾ ਕਦੇ ਵੱਜ ਗਿਆ ਹੈ।
ਆਓ ਸਾਹਮਣੇ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਹੋਈਆਂ। ਆਓ ਸਾਹਮਣੇ ਕਹਿੰਦੇ ਇੱਕ ਛੱਕਾ ਹੋ
ਚਾਰ ਵੱਜ ਗਏ, ਚਾਰ ਸੀ ਕਿਤੇ ਤਾੜੀਆਂ ਮਾਰਦਾ ਰਹਿਣਾ ਪੋ।
ਉਹ ਤਾੜੀਆਂ ਜ਼ੋਰਦਾਰ ਮਾਰਦੇ, ਪਰਸੜ ਆ ਗਿਆ।
ਹਾਂ ਵੀ ਤਾੜੀ ਖੁੱਲ ਕੇ ਮਾਰ ਦਿਓ, ਗੱਲ ਮਨ ਵਿੱਚ ਰੱਖਿਓ ਨਾ, ਉਹ ਰਲਦੇ ਬੰਦੇ ਨੂੰ ਕਦੇ ਦੇਖ ਕੇ ਹੱਸਿਓ ਨਾ, ਵੀ ਨੀਤ ਭੈਣੀ ਹੁੰਦੀ ਚੋਰਾਂ ਦੀ। ਐ ਤਾਂ ਕਦੇ ਕਦੇ ਵੀਰੋ ਦੀਪਾਂ ਦਾ ਮੇਲਾ ਕ੍ਰਿਕਟ ਖੇਡ ਹੈ ਜੋਰਾਂ ਦੀ।
ਆਓ ਬਾਕੀ ਬਾਕੀ ਲਗਾਤਾਰ ਚਾਰ ਛੱਕੇ ਵੱਜ ਗਏ ਆ, ਜਿਵੇਂ ਲਠੇੜੀ ਵਾਲਾ ਮਾਮਾ ਉਹ ਵੀ ਕਹਿੰਦੇ ਲਾਈਵ ਜੁੜਿਆ ਹੋਇਆ, ਪਰ ਸਾਹਮਣੇ ਕਹਿੰਦੇ ਪਰਸੜਾ ਸਿਰਾ ਕਰਾ ਰਿਹਾ ਮੁੰਡਾ।
ਲਓ ਸਿੰਗਲ ਕਰੇ ਜੋੜਤਾ ਇੱਕ ਦੋ ਤਾੜੀ ਮਾਰੋ ਜਿਹਨੂੰ ਜਿਹਨੂੰ ਅਜੇ ਦੀ ਬੈਟਿੰਗ ਲੱਗੀ ਹੋਈ ਇਹਦਾ ਤਾੜੀ ਮਾਰੋ ਮੁੰਡੇ ਨਾਲ ਦੁਬਾਰਾ।
ਆਓ ਬਾਕੀ ਕਹਿੰਦੇ ਮੇਰੇ ਵੀਰੋ ਐਲਈਡੀ ਦਾ ਇੱਕ ਪਾਸਾ ਕਰਨ ਨੂੰ ਫਿਰਦਾ।
ਉਹ ਦੇਖ ਲਾ, ਉਹ ਕਹਿੰਦਾ ਗੱਤੇ ਨੂੰ ਹੱਥ ਪਾ ਲਿਆ, ਉਹ ਕਹਿੰਦੇ ਐ ਤੂੰ ਗੱਤੇ ਨੂੰ ਹੱਥ ਪਾ ਲਿਆ ਘਰੇ ਕਹਿੰਦਾ ਵੀ ਐ ਤੂੰ ਕਹਿੰਦੇ ਕਰਾ ਦੋ ਕੰਧ ਚ ਮੋਰੀਆਂ, ਉਹ ਕਹਿੰਦਾ ਕਰਾ ਦੋ ਕੰਧ ਚ ਮੋਰੀਆਂ ਮੇਰੇ ਵੀਰੋ।
ਆਓ ਗੱਲਾਂ ਟਿਕਾਣੇ ਲੱਗੀਆਂ ਹੋਈਆਂ। ਦੋ ਓਵਰ ਕਿੰਨੇ ਹੋ ਗਏ? ਚਾਲੀ, ਚੁਤਾਲੀ, ਚੁਤਾਲੀ। ਕਿਆ ਬਾਤ ਆ, ਅੱਠ ਰਹਿ ਗਏ। ਏ ਕਿਆ ਬਾਤ ਹੈ, ਕਿਆ ਬਾਤ ਹੈ। ਬਾਤ ਗੋਚਰ ਤੇ ਕਹਿੰਦੇ ਮੇਰੇ ਵੀਰੋ ਵੱਡਾ ਮੇਲਾ ਵੀ ਇਕੱਤੀ ਹਜ਼ਾਰ ਕੌਣ ਜਿੱਤੂ? ਆਓ ਸਾਹਮਣੇ, ਆਓ ਬਾਹਨ ਨੌਜਵਾਨਾ ਸਰਾਲ ਗੱਭਰੂਆ, ਸਰਾਲ ਨੌਜਵਾਨਾ।
ਉਧਰ ਕਹਿੰਦੇ ਪਾਰਸ ਵਾਲਿਆਂ ਨੇ ਇੱਕੀ ਹਜ਼ਾਰ ਉਹ ਜੱਟ ਸਾਈਡ ਤੇ ਕਰਤਾ, ਇੱਕੀ ਹਜ਼ਾਰ ਉਹ ਸਾਈਡ ਤੇ ਕਰਤਾ। ਕਹਿੰਦੇ ਪਾਰਸ ਵਾਲੇ ਦੇਖ ਲੈ ਐ ਤੋਂ ਮੁੰਡੇ ਕੋਲੇ ਬੰਦੇ ਕੋਲੇ ਕੇ ਲੱਗੇ ਆ ਬਾਲ ਪਾਉਣ ਦੀ ਕਿਤੇ ਲਾਡੀ ਆਹ ਪੈਂਦੀ ਬਾਲ, ਉਹ ਵੇਖੋ ਉਹ ਕਰ ਗਿਆ ਲੇਡੀ ਇੱਕ ਪਾਸੇ ਕਰੇ, ਲੇਡੀ ਇੱਕ ਪਾਸੇ ਕਰ ਗਿਆ। ਬੜਾ ਇੱਕ ਵਾਰ ਤਾੜੀ ਮਾਰੋ ਜਿਹਨੂੰ ਜਿਹਨੂੰ ਅਜੇ ਦੀ ਬੈਟਿੰਗ ਨਹੀਂ ਲੱਗੀ, ਮਾਰੋ ਤਾੜੀ ਖੇਤਰ ਦੀ ਮਾਰੋ। ਬਹੁਤ ਚੰਗਾ ਖੇਡਿਆ ਮੁੰਡਾ।
ਆਓ ਵੀਰੋ ਜਲਦੀ ਪਰਸ ਤੇ ਤਖਤਗੜ੍ਹ ਲਿਓ।
ਹਾਂ ਹਾਂ ਡੀਲਰ ਸਾਹਿਬ ਮਾਰ ਤੁਹਾਡੀ ਦੇਖ ਲੈ, ਆਓ ਚਰਚੇ ਹੋ ਗਿਆ, ਆਓ ਚਰਚੇ ਕਰੇ ਹੋ ਗਏ ਮੇਰੇ ਵੀਰੋ, ਆਓ ਗੱਲਾਂ ਕਰੇ ਲੱਗ ਗਈਆਂ ਟਿਕਾਣੇ ਡੀਲਰ ਸਾਹਿਬ।
ਹਾਂ, ਕੋਈ ਚੱਕਰ ਨਹੀਂ। ਹਾਂ, ਮੇਰਾ ਵੀ ਹਿਸਾਬ ਕਿਤਾਬ।
ਹਾਂ ਢਿੱਲੋਂ ਸਾਹਿਬ।
ਬੱਲੇ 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 ਬੱਲੇ, ਔਰ ਰਨ ਚਾਰ ਬਾਟਰ ਪਾਰ। ਲਓ ਸਾਹਮਣੇ ਪੈ ਗਈ ਬਾਲ, ਬੱਲੇ ਬੱਲੇ। ਆ ਤਾਂ ਰੋਪੜ ਵਾਲਾ ਬਣੀ ਫਿਰਦਾ, ਆ ਤਾਂ ਉਹ ਰੋਪੜ ਵਾਲਾ ਬਣੀ ਸਾਹਮਣੇ। ਉਹ ਬਾਲ ਕਰਾਉਣ ਦੇ ਲਈ ਮੁੰਡਾ ਮੇਰੇ ਰਿਹਾ, ਉਹ ਫਿਰ ਤੋਂ ਬਾਅਦ
ਸਾਹਮਣੇ ਸਾਹਮਣੇ ਕਿਤੇ ਸਵਾਦ ਵੱਖਰਾ ਪਰ ਕਿਤੇ ਚਾਰ ਦੇ ਵਾਧੇ ਮੁੰਡੇ ਨੇ ਕਿਤੇ ਮੇਰੇ ਮਿੱਤਰੋ ਜ਼ੋਰ ਰੱਟਿਆ। ਆਹ ਫਿਰ ਬਣਾ ਦੇ ਕਿਤੇ ਸਵਾਦ ਵੱਖਰਾ ਮੇਰੇ ਵੀਰੋ। ਅਗਲੀ ਬਾਲ ਪਾਉਣੀ ਮੁੰਡਾ ਕਰੇ ਫੇਰ ਜਿਹੜਾ ਕਿਤੇ ਤਿਆਰ ਵਾਲਾ ਗੱਲਾਂ ਸੱਚੀਆਂ ਲਿਖਦਾ ਸੁੱਖੀ ਲੋਪੋ ਪਿੰਡ ਵਾਲਾ ਵੀ ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਵੱਡੀ ਵਿਕਟਾਂ ਹੋ ਗਈ ਆ। ਆਓ ਸਾਹਮਣੇ ਆ ਬੱਲੇ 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 ਬੱਲੇ, ਕਿਆ ਬਾਤ ਹੈ। ਕਿ ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ
ਵੀ ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ,
ਵੀ ਚੋਰਾਂ ਮੂਹਰੇ ਅੜਦੇ ਨਾ ਜਿੰਦੇ ਸੋਹਣਿਆ,
ਵੀ ਬਾਬਾ ਜੀ ਦੇ ਛਾਤੀ ਵਿੱਚੋਂ ਮਿਲਦੀ ਦਲੇਰੀ,
ਵੀ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਮਾਮਾ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਆ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਲਓ ਫਿਰ ਬਣਾ ਦੇ ਜੋਰ ਜਿਹੜਾ ਸਮਾਪਤ ਹੋ ਗਿਆ। ਕਿੰਨੇ ਬਣ ਗਏ ਇਸ ਤੋਂ ਬਾਅਦ?
ਬੱਲਾ ਟਿਕਾਣੇ ਲੱਗ ਰਹੀ ਹੈ। ਲਓ ਸਾਹਮਣੇ ਪੈ ਗਈ ਬਾਲ, ਬੱਲੇ ਬੱਲੇ ਬੱਲੇ, ਰਨ ਚਾਰ, ਆਹ ਬਾਟਰ ਪਾਰ। ਲੇਕਿਨ ਖਿਡਾਰੀ ਨੇ ਕਹਿ ਲਈਏ ਆਹ ਜੋੜ ਦਿੱਤੇ ਆ ਮੇਰੇ ਵੀਰੋ। ਆਓ ਸਾਹਮਣੇ ਕਹਿ ਲਈਏ ਚਾਰ ਸਕੋਰਾਂ ਦੇ ਬਾਅਦ ਲਵੀ ਬਰਨਾਲੇ ਵਾਲਿਓ
ਆਓ ਕਰ ਚੋਟੀ ਵੀ ਏ ਆਓ ਸਾਹਮਣੇ ਸਾਹਮਣੇ, ਕਿਆ ਬਾਤ ਹੈ ਮੇਰੇ ਵੀਰੋ। ਸਿਰ ਦੀ ਬਾਲ ਜਿਹੜੀ ਕਿ ਖਿਡਾਰੀ ਨੇ ਫੇਰ ਪਾ ਦਿੱਤੀ ਆ, ਪਰ ਰਨ ਕਿਤੇ ਚਾਰ ਦੇ ਵਾਧੇ ਜਿਹੜੇ ਕਿਤੇ ਹੋ ਚੁੱਕੇ ਆ। ਰਨ ਕਿਤੇ ਚਾਰ ਦੇ ਵਾਧੇ ਨਾਲ ਗੱਭਰੂ ਨੇ ਕਿਤੇ ਜੋੜ ਦਿੱਤੇ ਆ। ਅਗਲੀ ਬਾਲ ਪਾਉਣ ਦੀ ਮੁੰਡਾ ਫੇਰ ਤਿਆਰ ਆ ਮੇਰੇ ਮਿੱਤਰੋ।
ਲਓ ਸਾਹਮਣੇ ਕਹਿ ਲਈਏ ਅਗਲੀ ਬਾਲ ਕਹਿ ਲਈਏ ਮੰਡਵੀ ਦੀ ਧਰਤੀ ਦਾ, ਉਹ ਪੈ ਗਈ ਬਾਲ, ਬੱਲੇ
ਆਓ ਸਾਹਮਣੇ, ਬੱਲੇ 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 ਬੱਲੇ, ਕਿਆ ਬਾਤ ਹੈ। ਛੱਕਾ ਵੱਜ ਗਿਆ, ਛੱਕਾ।
ਦੀ ਧਰਤੀ ਦਾ, ਪਰ ਸਾਹਮਣੇ ਮੰਡਵੀ ਵਾਲਾ, ਮੰਡਵੀ ਵਾਲਾ ਔਰ ਗੁਰੀ, ਪਰ ਸਾਹਮਣੇ ਸਾਹਮਣੇ ਔਰ ਐਕਸ਼ਨ ਕਰਦਾ, ਐਕਸ਼ਨ ਕਰਦਾ।
ਹਾਇਓ ਮੇਰੇ ਰੱਬਾ, ਹਾਇਓ ਮੇਰੇ ਰੱਬਾ, ਹਜੇ ਜਿਹੜੇ ਟਾਂਕੇ ਖੁੱਲੇ ਨਹੀਂ, ਪਰ ਪਹਿਲੀ ਥਾਪੀਆਂ ਜਿਹਨਾਂ ਅੱਗੇ ਮਾਰਨਾ ਹਰੀਆਂ ਗਰਾਰੀਆਂ ਦੇ ਭੋਰ ਦਿੰਦੇ ਆ। ਲਓ ਸਾਹਮਣੇ, ਹਾਂ ਕਿਆ ਬਾਤ ਆ ਮੰਨਵੀ ਵਾਲਾ। ਉਹਨੇ ਕਿਤੇ ਕਲਕੱਤੇ ਵਿੱਚ, ਬੰਗਾਲ ਵਿੱਚ ਬੰਗਾਲਾਂ ਨਚਾਈਆਂ, ਇਹਨੇ ਕਿਤੇ ਦੁਨੀਆ ਤੇ ਪਛਾਣ ਬਣਾਈ ਆ। ਇਹ ਆ ਮੰਨਵੀ ਦੀ ਧਰਤੀ ਦਾ ਗੁਰੀ। ਅਗਲੀ ਵਾਰ ਪਾਉਣੀ ਫੇਰ ਤਿਆਰ।
ਲਓ ਸਾਹਮਣੇ ਕਰੀਏ ਗੁਰੀ ਦੀ ਬਾਲਾ ਭਰੀ ਹੈ ਮੇਰੇ ਵੀਰੋ, ਔਰ ਟੱਕਰ ਨੇਪਾਲੀ ਦੇ ਨਾਲ ਲਵੀ ਨੇਪਾਲੀ, ਔਰ ਛੱਕਾ ਮਾਰ ਮੁੰਡੇ ਨੂੰ, ਪਰ ਸਾਹਮਣੇ
ਆਓ ਸਾਹਮਣੇ ਸਾਹਮਣੇ ਸਾਹਮਣੇ, ਸਵਾਦ ਵੱਖਰਾ, ਸਵਾਦ ਵੱਖਰਾ ਗੱਭਰੂ ਮੇਰੇ ਮਿੱਤਰੋ। ਫੇਰ ਉਹ ਬੱਲੇ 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 ਬੱਲੇ।
ਉਹ ਤਾੜੀਆਂ ਮਾਰ ਦੋ ਮੇਰੇ ਪੰਜਾਬੀ ਵੀਰੋ, ਤਾੜੀਆਂ ਮਾਰੋ, ਕਿਆ ਬਾਤ ਹੈ। ਜਿਹੜਾ ਕਿਤੇ ਕੀਤਾ ਜਾ ਰਿਹਾ ਹੈ, ਬਹੁਤ ਵੱਡਾ ਧੰਨਵਾਦ ਕਰਦੇ ਆ।
ਹਾਂ ਬਾਹਰੋਂ
ਲਓ ਸਾਹਮਣੇ, ਕਿਆ ਬਾਤ ਹੈ,
ਆਓ, ਕਿਆ ਬਾਤ ਹੈ, ਚੌਕਾ ਕਦੇ ਫੇਰ ਵੱਜ ਗਿਆ ਕਦੇ ਮੇਰੇ ਵੀਰੋ, ਕਿਹੜਾ ਜਿੱਤੂ?
ਗੱਲਾਂ ਹੁੰਦੀਆਂ ਮੇਰੇ ਵੀਰੋ, ਕਿਆ ਬਾਤ ਹੈ।
ਹਾਂ ਆਓ ਕਦੇ ਲਾਜੀ ਰਵੀ ਤੇਰੇ ਲਈ ਤਿਆਰ ਆ ਕਦੇ ਬਹੁਤ
ਕਿਤੇ ਸੁਰਿੰਦਰ ਪਾਲ ਚੌਧਰੀ ਪ੍ਰਧਾਨ ਸਾਹਿਬ, ਭੀਮਾ ਗੁੱਜਰ ਜਿਹੜਾ ਗੋਲੀ ਗੁੱਜਰ ਕੋਨਾ
ਲਵੀ ਰਵੀ ਇਹ ਕਹਿੰਦਾ ਲੱਗ ਗਏ ਤੇ ਕਹਿੰਦੇ ਫਿਰ ਵੀ ਕਹਿੰਦੇ ਗਾਰਡਨ ਗਾਰਡਨ।
ਸਾਹਮਣੇ ਮੇਰੇ ਮਿੱਤਰਾ ਟੱਕਰ ਟੱਕਰ।
ਓਹੇ
ਹਾਂ
ਕਿਆ ਬਾਤ ਹੈ, ਕਿਆ ਬਾਤ ਹੈ। ਆਓ ਛੱਕਾ ਕੇ
ਜੇ ਬਾਹਰੋਂ ਕੈਚ ਫੜ ਲਿਆ ਫਿਰ ਵੀ ਪੰਜ ਸੌ। ਤਾਂ ਸਾਹਮਣੇ ਮੇਰੇ ਮਿੱਤਰ ਉਹ ਬਲਿਆਲ ਵਾਲਾ ਮੈਨੂੰ ਆਇਆ ਹੋਇਆ ਕਰਨੇ ਗੱਲ ਵੀਰ।
ਆਓ ਬਾਹਰ ਤੋਂ ਮੁੰਡਾ ਕਹਿੰਦੇ ਫੇਰ ਤੇ ਉੱਪਰ ਕਹਿੰਦੇ ਪ੍ਰਾਪਰਟੀ
ਲਓ ਸਾਹਮਣੇ,
ਆਓ ਤੇ ਕਹਿੰਦੇ ਫੋਟੀ ਦੀ ਹੈ ਤੇਰੀ, ਦੇਖ ਲੈ।
ਹਾਏ ਉਹ ਮੇਰੇ ਰੱਬ,
ਆਓ ਗੱਲਾਂ ਕਰੇ ਲੱਗਣਗੇ ਟਿਕਾਣੇ, ਪਰ ਉੱਧਰ ਕਹਿੰਦੇ ਮੇਰੇ ਵੀਰੋ ਬੱਲੇ ਬੱਲੇ ਕਹਿੰਦੇ ਹੋ ਗਈ ਹੈ।
ਹਾਂ ਕਿਆ ਬਾਤ ਹੈ। ਵਿੱਕੀ ਲੰਬਰ,
ਤੇ ਫੇਰ ਵੀ ਪੰਦਰਾਂ ਸੌ ਹੈ।
ਬੱਲੇ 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 ਬੱਲੇ,
ਵੱਜ ਗਏ, ਹਾਏ ਛੱਕਾ ਵੱਜ ਗਿਆ।
ਖੜ ਜਾਓ ਖੜ ਜਾਓ।
ਲੜੀ ਹੁਸਨ ਇੱਕ ਬਾਲ ਚ ਇੱਕ ਛੱਕਾ ਰਹਿ ਗਿਆ ਹੋਣਾ। ਉਹ ਇੱਕ ਬਾਲ ਚ ਇੱਕ ਛੱਕਾ ਵਕਲ ਵੀ ਹੁਸਨ।
ਉਹ ਜਿਹੜਾ ਜਿਹੜਾ ਨੂੰ ਸਵਾਦ ਆ ਰਿਹਾ ਮੈਚ, ਜਿਹੜਾ ਮਰਜੀ ਜਿੱਤੇ, ਇੱਕ ਵਾਰ ਤਾੜੀਆਂ ਦੋਨੇ ਟੀਮਾਂ ਦੇ ਨਾਂ ਤੇ ਮਾਰੋ ਮੇਰੇ ਵੀਰੋ।
ਹਾਂ ਮਾਰੋ ਬੜੀ ਜ਼ੋਰਦਾਰ। ਆਓ ਕਦੇ ਕਮਾਲ ਕਰਤੀ ਹੈ।
ਕਿਆ ਬਾਤ ਹੈ। ਖੜ ਜਾਓ ਹੁਣ,
ਇੱਕ ਬਾਲ ਛੇ ਰਹਿ ਗਏ,
ਮੇਰੀ
ਖੜ ਜਾਓ। ਰਵੀ ਦੱਸਿਆ ਚੁੱਪ ਰਹੀ ਦਾ ਮਾਰ ਪੈਣੀ ਹੁਣ, ਚੁੱਪ ਰਹੀ ਹੁਣ।
ਫਾਈਨਲ ਮੈਚ ਪੂਰੀ ਮਨਵੀ ਤੇ ਦੀਪੀ ਗੋਚਰ।
ਇੱਕ ਰਹਿ ਗਈ ਨਾ, ਇੱਕ ਨੇ ਕਦੇ ਛੱਕਾ ਦਾ ਵੀ ਹੱਥ।
ਤਾੜੀਆਂ ਮਾਰ ਦੋ ਸਾਰੇ।
ਹਾਂ ਰਵੀ ਰਵੀ
ਸੋਨਹਾ
ਸਤਿ ਸ੍ਰੀ ਅਕਾਲ।
ਉਹ ਜਿਨ੍ਹਾਂ ਜਿਨ੍ਹਾਂ ਨੂੰ ਦੀਪੀ ਦਾ ਕੰਮ ਲੋੜ ਲੱਗਿਆ ਤਾੜੀ ਮਾਰੋ।
ਮਾਰੋ ਤਾੜੀ ਜ਼ੋਰਦਾਰ, ਗੋਚਰ ਫਸਟ।
ਹਾਂ ਕਿਆ ਬਾਤ ਹੈ।
ਹਾਂ ਲਵੀ ਹੁਸਨ ਉਰੇ ਆ ਜਾ, ਹੁਸਨ ਉਰੇ ਆ ਜਾ।
ਹਾਂ ਹਾਂ ਕੋਈ ਗੱਲ ਨਹੀਂ, ਹਾਂ ਪਾਰਟੀ ਲੈਣੀ ਪੈਣੀ ਹੈ।
ਫਸਟ ਆਈ ਬਾਈ ਗੋਚਰ, ਸੈਕਿੰਡ ਆਈ ਤਾਕਤਗੜ੍ਹ।
ਭਾਈ ਸਕੈਚ ਹੋ ਗਿਆ ਯਾਰ ਕੋ ਸੁਣ ਯਾਰ।
ਪ੍ਰਬੰਧ ਦੱਸੋ ਕਿੰਨੇ ਵਧੀਆ ਨੇ।
ਅਰੇ ਕਹਿ ਸੁਣ ਸਕੈਚ ਐਦਾਂ ਨਾ ਕਰੋ ਜਿਹੜਾ ਹੋਗਾ ਲੈ ਲਿਓ।
ਹਾਂ
ਹਾਂ ਲਵੀ ਕਮਾਲ ਜਿਹੜੀ ਹੋ ਗਈ ਹੈ।
ਉਹ ਵੀਰੇ ਤਖਤ ਵਾਲੇ ਮੁੰਡੇ ਵੀ ਚੰਗਾ ਖੇਡਿਆ, ਤਾੜੀ ਇਹਨਾਂ ਦੇ ਨਾਂ ਤੇ ਮਾਰੋ ਜ਼ੋਰਦਾਰ।
ਮਾਰੋ ਤਾੜੀ ਯਾਰ, ਤਖਤ ਬੜਾ ਮੁੰਡੇ ਬਹੁਤ ਸੋਹਣਾ ਖੇਡੇ।
ਕਿਆ ਬਾਤ ਆ ਤਖਤ ਕਰੀਏ, ਤੁਹਾਡੀ ਵੀ ਮਿਹਨਤ ਪੱਲਿਆਂ ਨਾ ਹੋਈ ਨੂੰ ਇਹ ਤਕੜਾ ਖੇਡਿਆ।
ਹਾਂ ਸੁੱਖ ਹਾਂ ਤਾਂ ਸੁੱਖੀ ਵੀ ਕਹਿੰਦੇ ਖੁਸ਼ ਕਰ ਦਿਆਂਗੇ, ਚੱਕਰੇ ਕੋਈ ਨਹੀਂ।
ਹਾਂ ਹੁਣ ਤਾਂ ਚੱਕਰੇ ਕੋਈ ਨਹੀਂ।
L E D ਕਰ ਗਿਆ ਅਜੇ ਮੇਰੇ ਖਿਆਲ ਨਾਲ ਤਾਂ ਜਿੱਤੇ ਤਾਂ।
ਓਏ ਮਾਰੋ ਤਾੜੀ, ਸਵਾਦ ਨਹੀਂ ਹੈਗਾ। ਓਏ ਮਾਰੋ ਤਾੜੀ, ਅਜੇ ਪਾਰਛੇ ਯਾਰਾ, ਕਿਆ ਬਾਤ ਹੈ। ਇੱਕ ਸੌ ਤਿੰਨ ਸਕੋਰ ਹੈ ਟੋਟਲ। ਰਵੀ ਆ ਵੀ ਅਜੇ ਪਾਰਛਾ, ਅਜੇ ਆ ਜਾ, ਹਨੇਰਾ ਹੁੰਦਾ ਵੀਰੇ, ਅਸੀਂ ਦੂਰ ਜਾਣਾ ਹੈ।